ਪਰਮ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸੰਗਤ ਦੇ ਦੁਆਰਾ ਆਪ ਸਭ ਨੂੰ ਬਹੁਤ ਵਡਿਆਈ ਬਖਸ਼ੀ ਹੈ। ਆਪ ਜੀ ਦੇ ਪਰਿਵਾਰ ਦੇ ਵਿੱਚ ਲੱਖਾਂ ਹੀ ਖੁਸ਼ੀਆਂ ਦੀ ਬਖਸ਼ਿਸ਼ ਕੀਤੀ ਹੈ, ਕਿਉਂਕਿ ਮੈਨੂੰ ਵੱਖ-ਵੱਖ ਪੋਲੀਟੀਕਲ ਸ਼ਖਸੀਅਤਾਂ ਦੇ ਨਾਲ ਰਹਿਣ ਦਾ, ਉਹਨਾਂ ਦੇ ਵਿਚਾਰ ਸੁਣਨ ਦਾ, ਜਿਨ੍ਹਾਂ ਦੀ ਉਮਰ ਬਹੁਤ ਵਡੇਰੀ ਹੈ, ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਹੈ। ਮੈਂ ਉਹਨਾਂ ਕੋਲੋਂ ਸੁਣਿਆ ਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਵਜ਼ੀਰ, ਐਮਐਲਏ, ਮੰਤਰੀ ਇਹ ਬਣਨਾ ਸੌਖਾ ਹੈ, ਪਰ ਪਿੰਡ ਦਾ ਪੰਚ ਤੇ ਸਰਪੰਚ ਬਣਨਾ ਬਹੁਤ ਔਖਾ ਆ। ਤੁਹਾਨੂੰ ਪਿੰਡ ਵਾਲਿਆਂ ਨੇ ਮਾਣ ਬਖਸ਼ਿਆ, ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ, ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹ ਜਿਹੜਾ ਔਖਾ ਕੰਮ ਆ, ਜੇ ਸੰਗਤ ਦਾ ਆਸ਼ੀਰਵਾਦ ਹੋਵੇ ਤੇ ਸੌਖਾ ਹੋ ਜਾਂਦਾ। ਅੱਜ ਪੰਚ ਸਾਹਿਬਾਨ ਜਿਹੜੇ ਨੇ, ਉਹਨਾਂ ਦਾ ਸੌਹ ਚੱਕ ਸਮਾਗਮ ਹੈ ਔਰ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਨਾਲ ਸਾਡੇ ਹਲਕਾ ਬੰਗਾ ਤੋਂ ਸੇਵਾ ਕਰ ਰਹੇ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਐਮਐਲਏ ਸਾਹਿਬ, ਹਲਕਾ ਬਲਾਚੌਰ ਤੋਂ ਸੇਵਾਦਾਰ ਨੇ ਭੈਣ ਜੀ ਸੰਤੋਸ਼ ਕਟਾਰੀਆ ਜੀ, ਐਮਐਲਏ ਸਾਹਿਬ, ਔਰ ਹਲਕਾ Nawanshahr ਤੋਂ ਜੋ ਸੇਵਾ ਨਿਭਾ ਰਹੇ ਨੇ ਲਲਿਤ ਮੋਹਨ ਪਾਠਕ ਜੀ, ਜੋ ਕਿ ਹਲਕਾ ਇੰਚਾਰਜ ਨੇ ਔਰ ਵਾਈਸ ਚੇਅਰਮੈਨ ਨੇ ਪੰਜਾਬ ਟੈਕਨੀਕਲ ਐਜੂਕੇਸ਼ਨ ਬੋਰਡ ਦੇ। ਨਾਲ ਹਲਕਾ ਬੰਗਾ ਤੋਂ ਕੁਲਜੀਤ ਸਿੰਘ ਸਰਾਲ ਸਾਹਿਬ ਵਾਈਸ ਚੇਅਰਮੈਨ ਨੇ ਜਲ ਸਰੋਤ ਨਿਗਮ ਦੇ। ਨਾਲ ਸਾਡੇ ਯੂਥ ਦੇ ਆਗੂ ਨੇ ਰੋਬੀ ਬੰਗਾ ਜੀ, ਔਰ Nawanshahr ਤੋਂ ਜਿਹੜੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਸਤਨਾਮ ਜਰਵਾਹਾ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਸਾਡੇ ਬਲਵੀਰ ਕਰਨਾਣਾ ਜੀ, ਮਾਰਕੀਟ ਕਮੇਟੀ Nawanshahr ਦੇ ਚੇਅਰਮੈਨ ਸਾਡੇ ਗਗਨ ਅਗਨੀਹੋਤਰੀ ਜੀ ਔਰ ਬਲਾਚੌਰ ਤੋਂ ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਵੀ ਪ੍ਰਧਾਨ ਨੇ ਸਤਨਾਮ ਜਲਾਲਪੁਰ ਜੀ, ਕਿਉਂਕਿ ਮੈਂ ਉਹਨਾਂ ਸ਼ਖਸੀਅਤਾਂ ਨੂੰ ਸਟੇਜ ਦੇ ਉੱਤੇ ਵੀ ਔਰ ਅੱਜ ਪੰਡਾਲ ਦੇ ਵਿੱਚ ਬੈਠਿਆਂ ਵੀ ਦਰਸ਼ਨ ਕਰ ਰਿਹਾ, ਜਿਨ੍ਹਾਂ ਦੇ ਨਾਲ ਮੈਂ ਆਪਣੇ ਪੋਲੀਟੀਕਲ ਕੈਰੀਅਰ ਦੀ ਸ਼ੁਰੂਆਤ ਕੀਤੀ ਲਗਭਗ 2012 ਤੋਂ, ਔਰ 12 ਸਾਲਾਂ ਦੇ ਵਿੱਚ ਮੇਰੇ ਨਾਲ ਦੇ ਸਾਥੀ ਐਮਐਲਏ ਵੀ ਬਣੇ, ਮੰਤਰੀ ਵੀ ਬਣੇ ਔਰ ਪੰਚ ਸਰਪੰਚ ਵੀ ਅੱਜ ਪਿੰਡਾਂ ਵਿੱਚੋਂ ਉਹਨਾਂ ਨੂੰ ਮੌਕਾ ਮਿਲਿਆ। ਔਰ ਸਾਡੇ ਜ਼ਿਲ੍ਹਾ Nawanshahr ਦੇ ਵਿੱਚ, ਜਿਹਦੇ ਵਿੱਚ ਤਿੰਨ ਹਲਕੇ ਪੈਂਦੇ ਨੇ, ਬਲਾਚੌਰ, ਬੰਗਾ ਤੇ Nawanshahr, ਜਿਹਦੇ ਵਿੱਚ ਐਜ਼ ਅ ਡਿਪਟੀ ਕਮਿਸ਼ਨਰ ਸਾਡੇ ਬਹੁਤ ਹੀ ਇਮਾਨਦਾਰ ਅਫਸਰ ਰਜੇਸ਼ ਧੀਮਾਨ ਜੀ ਆਈਏਐਸ ਸਾਹਿਬ, ਔਰ ਇਹਨਾਂ ਦੇ ਨਾਲ ਜਿਹੜੇ ਡਾਕਟਰ ਨੇ ਮਹਿਤਾਬ ਸਿੰਘ ਜੀ ਆਈਪੀਐਸ ਨੇ, ਜਿਹੜੇ ਕਿ ਐਜ਼ ਅ ਐਸਐਸਪੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਨਾਲ ਏਡੀਸੀ ਸਾਹਿਬ, ਐਸਡੀਐਮ ਸਾਹਿਬ ਆਏ ਨੇ। ਅੱਜ ਮੈਂ ਤੁਹਾਨੂੰ ਸਹੁੰ ਚੁਕਾਉਣ ਤੋਂ ਪਹਿਲਾਂ ਆਪਣੇ ਪੋਲੀਟੀਕਲ ਕੈਰੀਅਰ ਬਾਰੇ ਗੱਲ ਜ਼ਰੂਰ ਕਰਨੀ ਚਾਹੁੰਦਾ, ਕਿਉਂਕਿ ਮੈਂ ਜਦੋਂ ਕੁਦਰਤੀ ਤੌਰ ਹੈ ਜਿਹੜੇ ਮੋਹਰੇ ਬੈਠੇ ਹੋਣ, ਜਿਹੜਾ ਕੋਈ ਮੈਨੂੰ ਮਿਲਣ ਆਵੇ, ਮੈਨੂੰ ਉਹਦੇ ਦਿਲ ਦੀ ਗੱਲ ਪਤਾ ਲੱਗ ਜਾਂਦੀ ਹੈ। ਕਿਉਂਕਿ ਮੈਂ ਦੇਖ ਰਿਹਾ ਤੁਹਾਡੇ ਵਿੱਚੋਂ ਬਹੁਤ ਵੱਡੀ ਗਿਣਤੀ ਇਦਾਂ ਦੀ ਹੈ ਜਿਨ੍ਹਾਂ ਨੇ ਸੋਚਿਆ ਨਹੀਂ ਸੀ ਕਿ ਅਸੀਂ ਪਿੰਡ ਦੇ ਪੰਚਾਇਤ ਮੈਂਬਰ ਬਣਨਾ। ਉਹਦਾ ਮੌਕੇ ਦੇ ਉੱਤੇ ਕੋਈ ਸਬੱਬ ਇਦਾਂ ਦਾ ਬਣਿਆ, ਕੋਈ ਸਮਾਂ ਇਦਾਂ ਦਾ ਬਣਿਆ ਕਿ ਤੁਹਾਨੂੰ ਇਲੈਕਸ਼ਨ ਵੀ ਲੜਨਾ ਪਿਆ ਔਰ ਪ੍ਰਮਾਤਮਾ ਨੇ ਤੁਹਾਨੂੰ ਬਹੁਤ ਵੱਡਾ ਮਾਣ ਸਨਮਾਨ ਜਿਹੜਾ ਬਖਸ਼ਿਆ। ਮੈਂ ਜਿਸ ਦਿਨ ਆਪਣੇ ਕਾਰੋਬਾਰ ਤੇ ਬੈਠਾ ਤੇ ਮੇਰਾ ਦੋਸਤ ਮੇਰੇ ਕੋਲ ਆਇਆ, ਇਹ ਮੈਂ ਗੱਲ ਉਹਨਾਂ ਨੂੰ ਸੁਣਾਉਣ ਲੱਗਾ ਜਿਹੜੇ ਕਹਿੰਦੇ ਯਾਰ ਅਸੀਂ ਫਸ ਤਾਂ ਨਹੀਂ ਗਏ ਕਿਤੇ ਵੜ ਕੇ, ਕਿਉਂਕਿ ਜਦੋਂ ਹੁਣ ਪਹਿਲਾਂ ਆਪਣੇ ਰੋਜ਼ ਘਰ ਦੇ ਕੰਮਕਾਰ, ਜਿੱਦਣ ਤੋਂ ਹੁਣ ਤੁਸੀਂ ਬਣੇ ਹੋ ਤੇ ਤੁਹਾਡੇ ਕੋਲ ਸਵੇਰੇ ਉੱਠ ਕੇ ਪਿੰਡ ਦੇ ਕੰਮ, ਤੁਹਾਡੇ ਇਲਾਕੇ ਦੇ ਕੰਮ, ਲੋਕਾਂ ਦੀਆਂ ਪਰਸਨਲ ਗੱਲਾਂ, ਲੋਕਾਂ ਦੇ ਪਰਸਨਲ ਮੈਟਰ, ਕਿਉਂਕਿ ਤੁਸੀਂ ਉਹਨਾਂ ਨੂੰ ਇੱਕ ਗੱਲ ਕਹਿੰਦੇ ਹੋਣੇ, ਸਾਨੂੰ ਸਹੁੰ ਤਾਂ ਚੱਕ ਲੈਣ ਦਿਓ। ਗੱਲ ਸੱਚੀ ਕਿ ਝੂਠ ਆ? ਸੋ ਮੇਰੇ ਕਹਿਣ ਦਾ ਭਾਵ, ਜਿਸ ਦਿਨ ਮੈਂ ਪਹਿਲੇ ਦਿਨ ਆਪਣੇ ਕਾਰੋਬਾਰ ਤੇ ਬੈਠਾ ਤੇ ਮੇਰਾ ਦੋਸਤ ਆਇਆ, ਕਹਿੰਦੇ ਇੱਕ ਆਮ ਆਦਮੀ ਪਾਰਟੀ ਬਣੀ ਹੈ, ਆਪਾਂ ਉਹਦੇ ਵਿੱਚ ਸੇਵਾ ਕਰਨੀ ਹੈ, ਚੱਲ ਮੇਰੇ ਨਾਲ ਮੀਟਿੰਗ ਤੇ ਚੱਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਨਾ ਭਰਾਵਾ, ਇਹ ਰਾਜਨੀਤੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਤਾਂ ਮੈਂ ਕਿਹਾ ਜੋ ਕਮਾਣਾ ਉਹੀ ਖਾਣਾ, ਮੈਂ ਕਿਹਾ ਮੈਂ ਨਹੀਂ ਇਸ ਕੰਮ 'ਚ ਪੈਣਾ। ਉਹਨੇ ਮੈਨੂੰ ਬਾਂਹ ਤੋਂ ਫੜਿਆ ਤੇ ਜ਼ੋਰ ਦੇ ਨਾਲ ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਲੈ ਗਿਆ। ਜਦੋਂ ਲੈ ਗਿਆ ਤੇ ਜਿਹੜੀ ਮੀਟਿੰਗ ਮੈਂ ਅਟੈਂਡ ਕੀਤੀ, ਉਸ ਮੀਟਿੰਗ ਦੇ ਵਿੱਚ ਰਿਟਾਇਰਡ ਟੀਚਰ ਸਨ, ਕਿਸਾਨ ਸਨ, ਮਜ਼ਦੂਰ ਸਨ, ਨੌਜਵਾਨ ਸਨ, ਮੇਰੀਆਂ ਭੈਣਾਂ ਸਨ, ਮੁਲਾਜ਼ਮ ਸਨ। ਉਹਨਾਂ ਨੇ ਗੱਲ ਕੀਤੀ ਕਿ ਅਸੀਂ ਉਸ ਧਰਤੀ ਤੇ ਪੈਦਾ ਹੋਏ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸਾਡਾ ਸਥਾਨ ਹੈ ਖਟਕੜ ਕਲਾਂ ਦੀ ਉਹ ਧਰਤੀ। ਸੋ ਤੁਹਾਨੂੰ ਇਸ ਗੱਲ ਦੀ ਵੀ ਮੁਬਾਰਕਬਾਦ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੇ 92 ਸਾਥੀਆਂ ਦੇ ਨਾਲ ਜਿਨ੍ਹਾਂ ਨੂੰ ਆਪਣਾ ਸਹਿਮਤੀ ਦਿੱਤੀ, ਜਿਸ ਧਰਤੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਹੁੰ ਚੱਕ ਕੇ ਗਏ, ਤੁਸੀਂ ਉਸੇ ਧਰਤੀ ਦੇ ਉੱਤੇ ਸਹੁੰ ਚੁੱਕਣ ਆਏ ਹੋ। ਤੁਹਾਨੂੰ ਇਸ ਗੱਲ ਦੀ ਵੀ ਮੈਂ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦਿੰਦਾ। ਸ਼ਹੀਦਾਂ ਦੀ ਉਹ ਧਰਤੀ ਤੇ ਸਾਡੀ ਉਸ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਸਵੇਰੇ ਉੱਠੋ, ਕੰਮ ਤੇ ਜਾਓ ਤੇ ਰਾਤ ਨੂੰ ਸੌਂ ਜਾਓ। ਇਹ ਕੰਮ ਸਾਰੇ ਕਰਦੇ ਆ, ਆਪਣੇ ਪਰਿਵਾਰ ਦੇ ਲਈ ਹਰ ਕੋਈ ਕਰਦਾ, ਆਪਣੇ ਜੋਗਾ ਹਰੇਕ ਕੋਈ ਹੁੰਦਾ, ਪਰ ਸਾਨੂੰ ਜਿਹੜੇ ਸਾਡੇ ਕੁਰਬਾਨੀ 23-23 ਸਾਲ ਦੇ ਸਾਡੇ ਨੌਜਵਾਨ ਸਾਡੇ ਦੇਸ਼ ਲਈ ਕਰਕੇ ਗਏ ਆ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਕਰਕੇ ਗਏ ਆ, ਸਾਨੂੰ ਉਹਨਾਂ ਲਈ ਵੀ ਕੁਝ ਕਰਨਾ ਚਾਹੀਦਾ। ਮੇਰੇ ਦਿਲ ਵਿੱਚ ਵੀ ਸ਼ੌਂਕ ਪੈਦਾ ਹੋਇਆ, ਮੈਂ ਕਿਹਾ ਮੈਂ ਜ਼ਰੂਰ ਪਾਰਟੀ ਲਈ ਕੰਮ ਕਰਾਂਗਾ। ਤੇ ਪੁੱਛਿਆ, ਕਹਿੰਦੇ ਕਿੰਨਾ ਟਾਈਮ? ਮੈਂ ਕਦੇ ਝੂਠ ਨਹੀਂ ਬੋਲਿਆ, ਮੈਂ ਕਿਹਾ ਜੀ ਮਹੀਨੇ ਦੇ ਵਿੱਚ 1 ਘੰਟਾ, ਮਹੀਨੇ ਦੇ ਵਿੱਚ 1 ਘੰਟਾ ਪਾਰਟੀ ਲਈ ਕੰਮ ਕਰਨਾ ਸ਼ੁਰੂ ਕੀਤਾ ਤੇ ਪਾਰਟੀ ਨੇ ਮੈਨੂੰ ਬੂਥ ਦਾ ਪ੍ਰਧਾਨ ਬਣਾਇਆ। ਬੂਥ ਦੇ ਪ੍ਰਧਾਨ ਲੱਗਣ ਤੋਂ ਬਾਅਦ ਡਿਪਟੀ ਸਪੀਕਰ ਤੱਕ ਦੀ ਮੈਂ ਗੱਲ ਦੱਸਦਾ ਕਿ ਬੂਥ ਦੇ ਪ੍ਰਧਾਨ ਤੋਂ ਕਈ ਵਾਰ ਅਸੀਂ ਗੱਲ ਕਰਦੇ ਕਿ panch ਬਹੁਤ ਛੋਟਾ ਅਹੁਦਾ ਹੈ, ਉਹ ਛੋਟਾ ਅਹੁਦਾ ਨਹੀਂ ਹੈ। ਮੈਂ ਜਿਹੜੀ ਪਹਿਲਾਂ ਬੇਨਤੀ ਕਰਕੇ ਹਟਿਆ, ਸਰਪੰਚ ਬਣਨਾ ਵੀ ਸੌਖਾ, panch ਬਣਨਾ ਸਭ ਤੋਂ ਔਖਾ ਆ। ਤੇ ਉਸ ਟਾਈਮ ਜਦੋਂ ਬੂਥ ਦਾ ਪ੍ਰਧਾਨ ਲੱਗਿਆ ਤੇ ਪਾਰਟੀ ਨੇ ਮੇਰੀ ਮਿਹਨਤ ਦੇਖ ਕੇ ਮੈਨੂੰ ਸਰਕਲ ਦਾ ਪ੍ਰਧਾਨ ਬਣਾਇਆ। ਸਰਕਲ ਦੇ ਪ੍ਰਧਾਨ ਬਣਨ ਤੋਂ ਬਾਅਦ ਪਾਰਟੀ ਨੇ ਮੈਨੂੰ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ, ਜਿਹਦੇ ਵਿੱਚ ਗੜ੍ਹਸ਼ੰਕਰ, ਨਵਾਂਸ਼ਹਿਰ, ਬੰਗਾ, ਬਲਾਚੌਰ, ਚਮਕੌਰ ਸਾਹਿਬ, ਖਰੜ, ਮੋਹਾਲੀ, ਅਨੰਦਪੁਰ ਸਾਹਿਬ ਤੇ ਰੋਪੜ 9 ਹਲਕੇ ਪੈਂਦੇ ਨੇ, ਇਹਦਾ ਮੈਨੂੰ ਪ੍ਰਧਾਨ ਬਣਾਇਆ। ਔਰ 2017 ਦੇ ਵਿੱਚ ਆਮ ਆਦਮੀ ਪਾਰਟੀ ਨੇ ਮੈਨੂੰ ਬਿਨਾਂ ਮੰਗਿਆ ਗੜ੍ਹਸ਼ੰਕਰ ਹਲਕੇ ਤੋਂ ਟਿਕਟ ਦਿੱਤੀ ਤੇ ਮੇਰੇ ਗੜ੍ਹਸ਼ੰਕਰ ਦੇ ਲੋਕਾਂ ਨੇ ਮੈਨੂੰ ਜਿਤਾ ਕੇ ਉੱਥੇ ਭੇਜਿਆ, ਜਿਹਦੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਉਂਗਲ ਕੀਤੀ ਹੋਈ ਹੈ ਕਿ ਤੁਹਾਡੇ ਲੇਖ ਉੱਥੇ ਲਿਖ ਹੋਣੇ ਆ। ਉੱਥੇ ਜਾਣ ਤੋਂ ਬਾਅਦ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਰਹੀਆਂ ਨੇ, ਉਹਨਾਂ ਨੇ ਦੁਆਬੇ ਨੂੰ ਕੋਈ ਖਾਸ ਮਾਣ ਨਹੀਂ ਦਿੱਤਾ। ਆਮ ਆਦਮੀ ਪਾਰਟੀ ਨੇ ਦੁਆਬੇ ਨੂੰ ਮਾਣ ਦਿੱਤਾ। ਮੈਨੂੰ ਆਮ ਆਦਮੀ ਪਾਰਟੀ ਦਾ ਮੁੱਖ ਬੁਲਾਰਾ ਬਣਾ ਕੇ ਵੱਖ-ਵੱਖ ਚੈਨਲਾਂ ਦੇ ਉੱਤੇ ਮੈਨੂੰ ਟੈਲੀਵਿਜ਼ਨ ਦੇ ਉੱਤੇ ਡਿਬੇਟ ਦੇ ਉੱਤੇ ਜਾਣ ਦਾ ਮੌਕਾ ਮਿਲਿਆ। ਪਾਰਟੀ ਨੇ NRI wing ਦਾ ਪੰਜਾਬ ਦਾ ਪ੍ਰਧਾਨ ਬਣਾਇਆ। ਪਾਰਟੀ ਨੇ ਮੈਨੂੰ ਪੰਜਾਬ ਦਾ ਉਪ ਪ੍ਰਧਾਨ ਬਣਾਇਆ। ਪਰ 2022 ਦੇ ਵਿੱਚ ਜਦੋਂ ਇਲੈਕਸ਼ਨ ਹੋਈ, 10 ਟਿਕਟਾਂ ਪੰਜਾਬ ਦੇ ਵਿੱਚੋਂ ਅਨਾਉਂਸ ਹੋਈਆਂ। 10 ਦੇ ਵਿੱਚੋਂ ਸਭ ਤੋਂ ਪਹਿਲੀ ਟਿਕਟ ਜਿਹੜੀ ਹੈ ਉਹ ਗੜ੍ਹਸ਼ੰਕਰ ਦੀ ਪਾਰਟੀ ਨੇ ਅਨਾਉਂਸ ਕੀਤੀ। ਪਾਰਟੀ ਨੇ ਫਿਰ ਮਾਣ ਸਨਮਾਨ ਦਿੱਤਾ। ਉਸ ਤੋਂ ਬਾਅਦ ਜਦੋਂ ਮੈਂ ਪਹੁੰਚ ਗਿਆ ਤੇ ਉਸ ਤੋਂ ਬਾਅਦ 116 MLA ਮੇਰੇ ਤੋਂ ਇਲਾਵਾ ਹੋਰ ਨੇ, ਪੂਰੇ ਹਾਊਸ ਨੇ ਸਰਬਸੰਮਤੀ ਦੇ ਨਾਲ ਪੰਜਾਬ ਦੇ ਡਿਪਟੀ ਸਪੀਕਰ ਦਾ ਮਾਣ ਜਿਹੜਾ ਗੜ੍ਹਸ਼ੰਕਰ ਹਲਕੇ ਨੂੰ ਸਾਡੇ ਦੁਆਬੇ ਨੂੰ ਦਿੱਤਾ। ਇਸ ਗੱਲ ਦੀ ਮੈਂ ਸਾਹਿਬ ਨੂੰ ਆਪ ਨੂੰ ਵਧਾਈ ਦੇਣੀ ਚਾਹੁੰਦਾ। ਮੈਂ ਇਹ ਗੱਲ ਤਾਂ ਸੁਣਾਈ ਆ ਕਿਉਂਕਿ ਕਈ ਵਾਰ ਇਹ ਬੜਾ ਅਹਿਮ ਦਿਨ ਆ।
ਜਿਹੜੇ ਬੰਦੇ ਦੂਜੀ ਵਾਰ ਬਣੇ, ਤੀਜੀ ਵਾਰ ਬਣੇ, ਪੰਜਵੀਂ ਵਾਰ ਬਣੇ, ਉਹਨਾਂ ਨੂੰ ਇਸ ਗੱਲ ਦਾ ਮਾਣ ਆ ਕਿ ਮੈਂ ਪੰਜਵੀਂ ਵਾਰ ਸਹੁੰ ਚੁੱਕਣ ਜਾ ਰਿਹਾ। ਜਿਹੜੇ ਪਹਿਲੀ ਵਾਰ ਬਣੇ ਨੇ, ਉਹਨਾਂ ਨੂੰ ਮੈਂ ਸਮਝਦਾ ਕਿ ਜਿਹੜੀ ਮੈਂ ਗੱਲ ਸੁਣਾਈ ਹੈ, ਇਹ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਹੈ। ਅੱਗੇ ਆਪਣਾ ਰਾਜਨੀਤਿਕ ਸਫ਼ਰ ਜਿਹੜੇ ਲੋਕਾਂ ਦੀ ਸੇਵਾ ਦੇ ਵਿੱਚ ਹੈ, ਇਹ ਸ਼ੁਰੂ ਕਰਨਾ ਚਾਹੀਦਾ। ਜਿਹੜੀ ਮੈਂ ਸੇਵਾ ਦੀ ਗੱਲ ਕੀਤੀ ਹੈ, ਇੱਕ ਸੰਤ ਮਹਾਂਪੁਰਸ਼ ਸੀਗੇ, ਬਹੁਤ ਪੁੱਜੀ ਹੋਈ ਰੂਹ ਸੀਗੇ। ਉਹ ਜਦੋਂ ਜਿੱਥੇ ਵੀ ਜਾਂਦੇ ਸੀ, ਉੱਥੇ ਜਿਹੜਾ ਉਜਾੜ ਬੀਆਬਾਨ ਸੀ, ਉਹਨੂੰ ਆਬਾਦ ਕਰ ਦਿੰਦੇ ਸੀ। ਇੱਕ ਰਾਜਾ ਸੀ, ਰਾਜੇ ਦੇ ਇਲਾਕੇ ਦੇ ਵਿੱਚ ਉਜਾੜ ਪਿਆ ਸੀ, ਉੱਥੇ ਨਾ ਕੋਈ ਜੀਵ, ਨਾ ਜੰਤੂ, ਨਾ ਪੌਦਾ, ਨਾ ਪੇੜ, ਨਾ ਪਾਣੀ, ਕੁਛ ਨਹੀਂ ਸੀ। ਜਦੋਂ ਉੱਥੇ ਉਹ ਸੰਤ ਮਹਾਂਪੁਰਸ਼ ਪਹੁੰਚੇ ਤੇ ਉਹ ਜਗ੍ਹਾ ਆਬਾਦ ਹੋ ਗਈ। ਜਦੋਂ ਆਬਾਦ ਹੋਈ ਤੇ ਉਸ ਰਾਜੇ ਨੇ ਕਿਹਾ ਕਿ ਮੈਂ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਆ। ਜਦੋਂ ਉੱਥੇ ਦਰਸ਼ਨ ਕਰਨ ਪੁੱਜਿਆ ਤੇ ਉਹਨਾਂ ਨੇ ਉਸ ਮਹਾਂਪੁਰਸ਼ ਨੂੰ, ਪੁੱਜੀ ਹੋਈ ਰੂਹ ਨੂੰ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਮੇਰੇ ਨਾਲ ਮੇਰੇ ਘਰ ਚੱਲੋ, ਤੁਹਾਨੂੰ ਮੈਂ ਜਲ ਪਾਣੀ ਛਕਾਣਾ, ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਣਾ। ਉਹ ਕਹਿੰਦੇ, ਨਾਲ ਤਾਂ ਤੇਰੇ ਚੱਲਦੇ ਆ, ਪਰ ਮੈਨੂੰ ਦੱਸ ਵੀ ਦਊਂਗਾ ਕੀ? ਕਹਿੰਦੇ, ਜੀ ਗੱਲੇ ਕੋਈ ਨਹੀਂ, ਮੇਰੇ ਕੋਲ ਬਹੁਤ ਧਨ ਦੌਲਤ ਆ, ਮੈਂ ਆਪਣਾ ਰਾਜ ਭਾਗ ਤੁਹਾਨੂੰ ਦਊਂਗਾ। ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ, ਨਾ ਬਈ, ਇਹ ਧਨ ਦੌਲਤ ਤੇਰੀ ਨਹੀਂ, ਤੇਰੇ ਤੋਂ ਪਹਿਲਾਂ ਕਿਸੇ ਹੋਰ ਦੀ ਸੀ, ਤੇਰੇ ਤੋਂ ਬਾਅਦ ਕਿਸੇ ਹੋਰ ਦੀ ਆ, ਹੋਰ ਸਾਨੂੰ ਦੱਸ ਕੀ ਦਿੰਦਾ? ਉਹਨਾਂ ਨੇ ਕਿਹਾ, ਜੀ ਮੇਰੇ ਕੋਲ ਮੇਰਾ ਧਨ ਤੁਸੀਂ ਸਵੀਕਾਰ ਨਹੀਂ ਕੀਤਾ, ਮੇਰੇ ਕੋਲ ਮੇਰਾ ਤਨ ਆ, ਮੈਂ ਆਪਣਾ ਤਨ ਤੁਹਾਨੂੰ ਦਿੰਦਾ, ਮੈਂ ਇਹਦੇ ਨਾਲ ਤੁਹਾਡਾ ਹਰ ਸਮੇਂ ਗੁਲਾਮ ਬਣ ਕੇ ਰਹੂੰਗਾ। ਉਹਨੇ ਕਿਹਾ, ਨਾ ਬਈ, ਇਹ ਵੀ ਸੁਆਹ ਦੀ ਮੁੱਠੀ ਆ, ਇਹਦੇ ਵਿੱਚ ਵੀ ਤੇਰਾ ਨਹੀਂ ਹੈਗਾ ਤਨ ਜਿਹੜਾ ਤੇਰਾ ਆ ਇਹ, ਸਾਨੂੰ ਦੱਸ ਕੀ ਦਊਂਗਾ? ਉਹ ਕਹਿੰਦੇ, ਜੀ ਤਨ, ਮਨ ਤੇ ਧਨ, ਤੁਸੀਂ ਧਨ ਤੇ ਤਨ ਤਾਂ ਨਹੀਂ ਲਿਆ, ਮੈਂ ਆਪਣਾ ਮਨ ਤੁਹਾਨੂੰ ਦੇ ਦਿੰਦਾ, ਮੇਰਾ ਮਨ ਤੁਹਾਡਾ। ਉਹ ਕਹਿੰਦੇ, ਨਾ ਬਈ, ਮਨ ਤਾਂ ਸਭ ਤੋਂ ਵੱਡਾ ਦੁਸ਼ਮਣ ਆ। ਕਈਆਂ ਨੂੰ ਬੈਠਿਆਂ ਨੂੰ ਕਹਿੰਦੇ ਹੋਣੇ, ਹਾਏ ਸਾਨੂੰ ਧੁੱਪ ਲੱਗਦੀ, ਹਾਏ ਸਾਨੂੰ ਕੱਲ੍ਹ ਹੀ ਬਿਠਾ ਲਿਆ। ਇਹ ਮਨ ਜਿਹੜਾ ਇਹ ਸਭ ਤੋਂ ਵੱਡਾ ਦੁਸ਼ਮਣ ਆ। ਉਹ ਕਹਿੰਦੇ, ਨਾ ਬਈ, ਮਨ ਨਹੀਂ ਤੇਰਾ ਹੈ ਨਹੀਂ, ਇਹ ਤੇਰਾ ਹੈ ਨਹੀਂ। ਫਿਰ ਸੰਤ ਮਹਾਂਪੁਰਸ਼ਾਂ ਦੇ ਮੂਹਰੇ ਅੱਗੇ ਨੀਵਾਂ ਹੋਇਆ, ਕਹਿੰਦਾ, ਦੱਸੋ ਜੀ ਫਿਰ ਤੁਸੀਂ ਦੱਸੋ, ਮੈਂ ਤਾਂ ਹਾਰ ਗਿਆ, ਮੈਂ ਦੱਸੋ ਤੁਹਾਨੂੰ ਕੀ ਦੇਵਾਂ? ਕਹਿੰਦੇ, ਰਾਜਾ ਜੀ, ਇਹ ਜਿਹੜੀ ਮੈਂ ਆ ਨਾ, ਮੈਂ ਮੈਨੂੰ ਦੇ ਦੇ। ਕਹਿਣ ਦਾ ਭਾਵ ਕੀ ਆ? ਜਦੋਂ ਤੱਕ ਅਸੀਂ ਕਿਸੇ ਗੱਲ ਦਾ ਹੰਕਾਰ ਕਰਾਂਗੇ ਕਿ ਮੈਂ panch ਆ, ਮੈਂ ਸਰਪੰਚ ਆ, ਮੈਂ ਐਮਐਲਏ ਆ, ਮੈਂ ਡਿਪਟੀ ਸਪੀਕਰ ਆ, ਮੈਂ ਸਮਝਦਾ ਕਿ ਲੋਕਾਂ ਦੀ ਸੇਵਾ ਨਹੀਂ ਹੋ ਸਕਦੀ। ਜਦੋਂ ਅਸੀਂ ਮੈਂ ਮੇਰੀ ਨੂੰ ਮਾਰ ਕੇ ਲੋਕਾਂ ਨੇ ਜਿਸ ਕੰਮ ਦੇ ਲਈ ਸਾਨੂੰ ਚੁਣਿਆ, ਉਸ ਕੰਮ ਦੇ ਲਈ ਆਪਾਂ ਜੇਕਰ ਸਿਰ ਤੋੜ ਮਿਹਨਤ ਕਰਾਂਗੇ, ਜਿਹੜੇ ਦਿਨ ਰਾਤ ਇੱਕ ਕਰਾਂਗੇ, ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਦਿਨ ਪਰ ਇੱਕ ਲੱਗੇ ਹੋਏ ਨੇ। ਹਰ ਘਰ ਦੇ ਵਿੱਚ ਉਹਨਾਂ ਦੀ ਕੋਸ਼ਿਸ਼ ਹੈ ਕਿ ਹਰੇਕ ਗਰੀਬ ਦਾ ਚੁੱਲ੍ਹਾ ਚੱਲੇ, ਹਰੇਕ ਜਿਹੜਾ ਬਜ਼ੁਰਗ ਹੈ ਉਹਦੀ ਦਵਾਈ ਦਾ ਪ੍ਰਬੰਧ ਹੋਵੇ, ਹਰੇਕ ਜਿਹੜਾ ਸਾਡਾ ਬੱਚਾ ਹੈ ਉਹਦੀ ਪੜ੍ਹਾਈ ਦਾ ਪ੍ਰਬੰਧ ਹੋਵੇ। ਔਰ 2.5 ਸਾਲਾਂ ਦੇ ਵਿੱਚ ਮੈਂ ਮਾਣ ਨਾਲ ਕਹਿ ਸਕਦਾ ਕਿ ਤੁਸੀਂ ਜਿੰਨੇ ਬੈਠੇ ਹੋ, ਜਿਨ੍ਹਾਂ ਦੇ 10-10, 20-20 ਹਜ਼ਾਰ ਰੁਪਇਆ ਬਿਜਲੀ ਦੇ ਬਿੱਲਾਂ 'ਚ ਨਿਕਲਦੇ ਸੀ, ਅੱਜ ਆਪਣੇ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ, ਅੱਜ ਆਪਣੇ ਘਰ ਦੀ ਤਰੱਕੀ ਤੇ ਖਰਚ ਰਹੇ ਹੋ। ਮੈਂ ਤੁਹਾਨੂੰ ਇਸ ਗੱਲ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਬਹੁਤ-ਬਹੁਤ ਵਧਾਈ ਦਿੰਦਾ।
ਦਿਲ ਬਹੁਤ ਕਰਦਾ ਤੁਹਾਡੇ ਨਾਲ ਹੋਰ ਗੱਲਾਂ ਕਰਨ ਨੂੰ, ਪਰ ਅੱਜ ਇਸ ਸਮਾਗਮ ਦੇ ਵਿੱਚ ਮੈਂ ਜਿੱਥੇ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਬਹੁਤ-ਬਹੁਤ ਵਧਾਈ ਦਿੰਦਾ। ਆ ਸਾਡੇ ਹਲਕਾ Nawanshahr, ਹਲਕਾ ਬਲਾਚੌਰ, ਹਲਕਾ ਬੰਗਾ ਸੇਵਾਦਾਰ ਬੈਠੇ ਨੇ, ਹਰ ਸਮੇਂ ਤੁਹਾਡੀ ਸੇਵਾ ਵਿੱਚ ਹਾਜ਼ਰ ਨੇ, ਹਰ ਸਮੇਂ ਤੁਹਾਡੀ ਸੇਵਾ ਵਿੱਚ ਜਿਹੜੇ ਤਤਪਰ ਰਹਿੰਦੇ ਨੇ। ਜੇਕਰ ਇਹ ਕਿਤੇ ਅੱਗੇ ਪਿੱਛੇ ਗਏ ਹੋਣ, ਇਹਨਾਂ ਕੋਲੋਂ ਜੇਕਰ ਤੁਹਾਡੀ ਪਹੁੰਚ ਨਾ ਹੋ ਸਕੇ, ਜਦੋਂ ਕਿਤੇ ਤੁਹਾਡੇ ਮਨ ਵਿੱਚ ਹੋਵੇ ਕਿ ਹਾਏ ਰੱਬਾ ਹੁਣ ਕਿੱਧਰ ਨੂੰ ਜਾਵਾਂ, ਸਿਰ ਤੇ ਹੱਥ ਰੱਖ ਕੇ ਬੈਠੇ ਹੋ, ਇਸ ਆਪਣੇ ਭਰਾ ਕੋਲ ਆਇਓ, ਉਹਨਾਂ ਦੇ ਗੱਲ ਦੇ ਨਾਲ ਕਰਕੇ ਤੁਹਾਡਾ ਹਰ ਕੰਮ ਕਰਵਾ ਕੇ ਪਹਿਲ ਦੇ ਆਧਾਰ ਤੇ ਜਾਇਜ਼ ਕਰਕੇ ਦੇਵਾਂਗੇ। ਇਹ ਆਮ ਆਦਮੀ ਪਾਰਟੀ ਦਾ ਤੁਹਾਡੇ ਨਾਲ ਵਾਅਦਾ, ਮੇਰਾ ਤੁਹਾਡੇ ਨਾਲ ਵਾਅਦਾ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਸਰ। ਔਰ ਸਾਰੇ ਪੰਚ ਸਾਹਿਬਾਨ, ਆਪ ਜੀ ਨੇ ਸੁਣਿਆ ਹੈ ਕਿਸ ਤਰ੍ਹਾਂ ਮਿਹਨਤ ਅਤੇ ਲਗਨ ਦੇ ਨਾਲ ਡਿਪਟੀ ਸਪੀਕਰ ਸਾਹਿਬ ਨੇ ਜੋ ਹੈ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ ਤੇ ਆਪਾਂ ਇਸ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਨੀ ਹੈ। ਤੇ ਆਪ ਜੀ ਨੂੰ ਬੇਨਤੀ ਹੈ ਸਾਰੇ ਪੰਚ ਸਾਹਿਬਾਨ ਨੂੰ, ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ ਪਿੱਛੇ ਹਾਲ ਦੇ ਵਿੱਚ ਖਾਣ ਦਾ ਤੁਹਾਡਾ ਬੰਦੋਬਸਤ ਹੈ। ਸਹੁੰ ਚੁੱਕਣ ਤੋਂ ਬਾਅਦ ਕਲਚਰ ਪ੍ਰੋਗਰਾਮ ਵੀ ਚੱਲੇਗਾ ਤੇ ਆਪ ਨੇ ਲੰਚ ਕਰਕੇ ਜਾਣਾ ਹੈ। ਤੇ ਮੈਂ ਹੁਣ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕਰਦਾ ਹਾਂ ਕੁਲਜੀਤ ਸਿੰਘ ਜੀ ਸਰਹਾਲ, ਜੋ ਆਪ ਆਗੂ ਨੇ ਬੰਗਾ ਤੋਂ, ਕਿ ਆ ਕੇ ਧੰਨਵਾਦ ਕਰਨ ਦੀ ਕਿਰਪਾਲਤਾ ਕਰਨ। Thank please sir.
Punjab ਸਰਕਾਰ ਵੱਲੋਂ ਭਾਰਤ ਦੀ ਬਹੁਤ ਹੀ ਅਹਿਮ ਇਲੈਕਸ਼ਨ ਜੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੋ ਕੇ ਗਈ, ਉਸ ਵਿੱਚ ਨਵ ਨਿਯੁਕਤ ਚੁਣੇ ਗਏ ਪੰਚ ਸਾਹਿਬਾਨਾਂ ਦੇ ਕਰਵਾਏ ਜਾ ਰਹੇ ਸਹੁੰ ਚੁੱਕ ਸਮਾਗਮ ਮੌਕੇ ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਮਾਨਯੋਗ ਅੱਜ ਦੇ ਮੁੱਖ ਮਹਿਮਾਨ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੈ ਕਿਸ਼ਨ ਰੌੜੀ ਜੀ, ਉਹਨਾਂ ਦੇ ਨਾਲ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਐਮਐਲਏ ਬਲਾਚੌਰ ਸੰਤੋਸ਼ ਕਟਾਰੀਆ ਜੀ, ਉਹਨਾਂ ਦੇ ਨਾਲ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ ਬਲਾਚੌਰ ਬੰਗਾ ਜੀ, ਉਹਨਾਂ ਦੇ ਨਾਲ ਬਿਰਾਜਮਾਨ ਲਲਿਤ ਮੋਹਨ ਭੱਟ ਜੀ ਹਲਕਾ ਇੰਚਾਰਜ Nawanshahr ਔਰ ਸਮੂਹ ਕਾਰਪੋਰੇਸ਼ਨ ਬੋਰਡਾਂ ਦੇ ਸਾਡੇ ਚੇਅਰਮੈਨ ਸਾਹਿਬਾਨ, ਵੱਖ-ਵੱਖ ਵਿੰਗਾਂ ਦੇ ਸਟੇਟ ਸੈਕਟਰੀ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਸਹੁੰ ਚੁੱਕ ਸਮਾਗਮ ਹੋ ਰਿਹਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਸ਼੍ਰੀ ਰਜੇਸ਼ ਧਵਾਨ ਜੀ, ਬਹੁਤ ਹੀ ਸਤਿਕਾਰਯੋਗ ਐਸਐਸਪੀ ਐਸਬੀਐਸ ਨਗਰ ਸਰਦਾਰ ਮਹਿਤਾਬ ਸਿੰਘ ਜੀ, ਔਰ ਪ੍ਰੈਸ ਤੋਂ ਆਏ ਮੇਰੇ ਵੀਰ ਔਰ ਸਾਹਮਣੇ ਬਿਰਾਜਮਾਨ ਨਵਨਿਯੁਕਤ ਸਾਰੇ panch ਸਾਹਿਬਾਨ, ਨਾਲ ਆਏ ਉਹਨਾਂ ਦੇ ਸਾਥੀ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਮੁੱਖ ਮਹਿਮਾਨ ਜੀ ਨੇ ਬਹੁਤ ਹੀ ਵਿਸਥਾਰਮਿਕ ਤਰੀਕੇ ਨਾਲ ਉਹਨਾਂ ਨੇ ਆਪਣੇ ਪੋਲੀਟੀਕਲੀ ਕੈਰੀਅਰ ਬਾਰੇ ਵੀ ਔਰ ਤੁਹਾਨੂੰ ਵੀ ਕਿਸ ਤਰ੍ਹਾਂ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਵਿਚਰਨਾ ਹੈ ਉਸ ਬਾਰੇ ਦੱਸਿਆ ਹੈ। ਕਿ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਕਿਉਂਕਿ ਤੁਸੀਂ ਬਹੁਤ ਹੀ ਸਾਰੇ ਸਤਿਕਾਰਯੋਗ ਚੁਣ ਕੇ ਆਏ ਹੋਏ ਨੁਮਾਇੰਦੇ ਹੋ ਆਪਣੇ ਆਪਣੇ ਪਿੰਡਾਂ ਦੇ। ਤੁਸੀਂ ਇੱਕ ਗੱਲ ਜ਼ਰੂਰ ਆਪਣੇ ਮਨ 'ਚ ਧਾਰਨੀ ਹੈ ਕਿ ਤੁਸੀਂ ਕਿਸੇ ਵਾਰਡ ਦੇ panch ਨਹੀਂ ਬਣੇ, ਸਾਰੇ ਪਿੰਡ ਦੇ panch ਬਣੇ ਹੋ ਔਰ ਜਿਹੜਾ ਵੀ ਤੁਹਾਡੇ ਕੋਲ ਆਵੇ ਉਸ ਦੇ ਲਈ ਕੋਈ ਸਮਾਂ ਵੱਧ ਸੇਵਾ ਨਾ ਰੱਖਿਓ ਕਿ ਜਦੋਂ ਵੀ ਤੁਸੀਂ ਤੁਹਾਡੇ ਕੋਲ ਕੋਈ ਆਵੇ ਉਸ ਦੇ ਲਈ ਆਪਣੇ ਦਰਵਾਜ਼ੇ ਖੁੱਲੇ ਰੱਖਿਓ ਔਰ ਫਿਰ ਇਹ ਆਪਣੀ ਜਿਹੜੀ ਇਹ ਸੇਵਾ ਆਪਾਂ ਹੱਥ ਜੋੜ ਕੇ ਲੋਕਾਂ ਕੋਲ ਜਾ ਕੇ ਮੰਗਦੇ ਹਾਂ ਔਰ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੇ ਦੁੱਖ ਸੁੱਖ ਵਿੱਚ ਅਸੀਂ ਹਰ ਵਕਤ ਹਾਜ਼ਰ ਰਹਾਂਗੇ, ਉਹ ਸੇਵਾ ਮੇਰਾ ਮੰਨਣਾ ਹੈ ਕਿ ਫਿਰ ਇਹ ਪੂਰੀ ਹੋਵੇਗੀ, ਕਿਉਂਕਿ ਜਿੰਨੀਆਂ ਵੀ ਸਤਿਕਾਰਯੋਗ ਸਾਡੀਆਂ ਰਾਜਨੀਤਿਕ ਸ਼ਖਸੀਅਤਾਂ ਬੈਠੀਆਂ ਹਨ, ਸਾਰਿਆਂ ਨੇ ਬਹੁਤ ਹੇਠਲੇ ਪੱਧਰ ਤੋਂ ਲੋਕਾਂ ਦੀ ਸੇਵਾ ਕਰਕੇ ਇੱਥੇ ਤੱਕ ਪਹੁੰਚੇ ਆ। ਤੁਹਾਡੇ ਵਿੱਚੋਂ ਵੀ ਕਈ ਆਉਣ ਵਾਲੇ ਸਮੇਂ ਵਿੱਚ ਇਹਨਾਂ ਸਟੇਜਾਂ ਤੇ ਜਾਂ ਪੰਜਾਬ ਦੀਆਂ ਕੁਰਸੀਆਂ ਤੇ ਜਾਂ ਪੰਜਾਬ ਦੀ ਵਿਧਾਨ ਸਭਾ ਵਿੱਚ ਜਾਂ ਲੋਕ ਸਭਾ ਵਿੱਚ ਵੀ, ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਵੀ ਪਹੁੰਚ ਸਕਦੇ ਆ। ਪਰ ਆਪਣੀ ਨੀਅਤ ਤੇ ਆਪਣੀ ਇਮਾਨਦਾਰੀ ਨੂੰ ਕਾਇਮ ਰੱਖਿਓ, ਇਹ ਜਜ਼ਬਾ ਆਪਣੇ ਵਿੱਚੋਂ ਜਾਣ ਨਾ ਦਿਓ, ਲੋਕਾਂ ਦੀ ਸੇਵਾ ਪੂਰੇ ਤਨੋਂ ਮਨੋਂ ਕਰਿਓ। ਸੋ ਬਹੁਤ ਬਹੁਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ, ਤੁਸੀਂ ਏਡੀ ਵੱਡੀ ਤਾਦਾਦ ਦੇ ਵਿੱਚ ਅੱਜ ਇਸ ਸਮਾਗਮ ਵਿੱਚ ਪਹੁੰਚੇ ਔਰ ਆਸ ਰੱਖਦੇ ਹਾਂ ਆਪਾਂ ਰਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਆਪਾਂ ਪੰਜਾਬ ਨੂੰ ਦੁਬਾਰਾ ਰੰਗਲਾ ਖੁਸ਼ਹਾਲ ਪੰਜਾਬ ਬਣਾਵਾਂਗੇ। ਔਰ ਇਸ ਗੱਲ ਦਾ ਵੀ ਮੈਂ ਤੁਹਾਨੂੰ ਸਾਰਿਆਂ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਜਦੋਂ ਵੀ ਤੁਹਾਨੂੰ ਕਦੀ ਵੀ ਸਾਡੀ ਲੋੜ ਹੋਵੇਗੀ, ਅਸੀਂ ਦਿਨ ਰਾਤ ਤੁਹਾਡੇ ਕੰਮਾਂ ਕਾਰਾਂ ਲਈ, ਤੁਹਾਡੇ ਦੁੱਖਾਂ ਸੁੱਖਾਂ ਵਿੱਚ ਔਰ ਪਿੰਡਾਂ ਦੀ ਡਿਵੈਲਪਮੈਂਟ ਦੇ ਵਿੱਚ ਸਾਰੇ ਜਣੇ ਰਲ ਮਿਲ ਕੇ ਹਾਜ਼ਰ ਰਹਾਂਗੇ। ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਹੋਇਆ ਆਪ ਸਭ ਦਾ ਧੰਨਵਾਦ ਕਰਦਾ ਹੋਇਆ, ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹੋਇਆ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹੋਇਆ, ਆਪ ਤੋਂ ਰਜਣਾ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਇਨਕਲਾਬ।
ਬਹੁਤ ਬਹੁਤ ਧੰਨਵਾਦ ਸਰ। ਹੁਣ ਸਾਰੇ ਹੀ ਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਆਪਾਂ ਜਿਸ ਦਾ ਸਾਨੂੰ ਇੰਤਜ਼ਾਰ ਸੀ, ਅਸੀਂ ਸਹੁੰ ਚੁੱਕਣੀ ਹੈ ਮਾਨਯੋਗ ਡਿਪਟੀ ਸਪੀਕਰ ਸਾਹਿਬ ਜੀ ਦੀ ਹਦਾਇਤਾਂ ਅਨੁਸਾਰ। ਤੇ ਸਾਰੇ ਹੀ ਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਣ ਤੇ ਆਪਣਾ ਸੱਜਾ ਹੱਥ ਜੋ ਹੈ ਉਹ ਅੱਗੇ ਕਰ ਲੈਣ। ਤੇ ਜਦੋਂ ਮਾਨਯੋਗ ਡਿਪਟੀ ਸਪੀਕਰ ਸਾਹਿਬ ਬੋਲਣਗੇ, ਉਹਨਾਂ ਨੇ ਪਹਿਲਾ ਸ਼ਬਦ ਮੈਂ ਬੋਲਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਨਾਮ ਔਰ ਜਿਸ ਪਿੰਡ ਦੇ ਵਿੱਚ ਤੁਸੀਂ ਪੰਚ ਚੁਣੇ ਗਏ ਹੋ ਉਹ ਬੋਲਣਾ ਹੈ ਤੇ ਪਿੱਛੇ ਪਿੱਛੇ ਫਿਰ ਅਸੀਂ ਅੱਗੇ ਬੋਲਣਾ ਹੈ। ਹੁਣ ਮੈਂ ਮਾਨਯੋਗ ਡਿਪਟੀ ਸਪੀਕਰ ਸਾਹਿਬ ਜੀ ਨੂੰ ਬੇਨਤੀ ਕਰਦਾ ਹਾਂ ਕਿ ਆ ਕੇ ਪੰਚ ਸਾਹਿਬਾਨ ਨੂੰ ਸਹੁੰ ਚੁਕਵਾਉਣ ਦੀ ਕਿਰਪਾਲਤਾ ਕਰਨ। Please sir.
ਸਾਰਿਆਂ ਨੂੰ ਮੈਂ ਬੇਨਤੀ ਕਰਨੀ ਹੈ ਕਿ ਪੂਰੇ ਜੋਸ਼ ਦੇ ਨਾਲ ਉੱਚੀ ਆਵਾਜ਼ ਦੇ ਵਿੱਚ ਬੋਲਣਾ, ਤਾਂ ਜੋ ਸਾਡੇ ਸ਼ਹੀਦਾਂ ਦੀ ਜਿਹੜੀ ਆਤਮਾ ਹੈ।
ਕਿ ਮਾਨਯੋਗ ਡਿਪਟੀ ਸਪੀਕਰ ਜੀ, ਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਜਿਵੇਂ ਕਿ ਆਪ ਜੀ ਨੂੰ ਦੱਸਿਆ ਗਿਆ ਹੈ ਕਿ ਸਹੁੰ ਤੋਂ ਬਾਅਦ ਅਸੀਂ ਰਾਸ਼ਟਰਗਾਨ ਜੋ ਹੈ ਉਹ ਕਰਨਾ ਹੈ। ਸਨਮਾਨ ਤੋਂ ਬਾਅਦ ਅਸੀਂ ਸਾਰਿਆਂ ਨੇ ਰਾਸ਼ਟਰਗਾਨ ਸਾਡੇ ਹਾਜ਼ਰ ਹਨ। ਤੋ ਬਹੁਤ ਬਹੁਤ ਧੰਨਵਾਦ ਸਰ। ਹੁਣ ਸਾਰੇ ਹੀ ਪੰਚ ਸਾਹਿਬਾਨ ਔਰ ਪੰਡਾਲ ਦੇ ਵਿੱਚ ਜਿੰਨੇ ਵੀ ਹਾਜ਼ਰ ਹਨ, ਸਾਹਿਬਾਨ ਹਾਜ਼ਰ ਹਨ, ਉਹਨਾਂ ਨੂੰ ਬੇਨਤੀ ਹੈ ਕਿ ਅਸੀਂ ਆਪਣੀ ਆਪਣੀ ਜਗ੍ਹਾ ਤੇ ਹਾਜ਼ਰ ਹੋ ਜਾਈਏ ਤੇ ਰਾਸ਼ਟਰਗਾਨ ਜੋ ਹੈ ਉਹ ਕਰੀਏ।
अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंग। विंध्य हिमाचल यमुना गंगा उच्छल जलधि तरंग। तव शुभ नामे जागे, तव शुभ आशीष मागे। गावे तव जय गाथा। जन गण मंगल।